ਹਾਂਜੀ, ਸਵਾਗਤ ਆ ਤੁਹਾਡਾ ਜੀ। ਮੈਂ chanpreet kaur ਤੇ ਇਹ ਰੋਟੀਆਂ ਬਣਾਉਣ ਦੀ ਵੀਡੀਓ ਕੋਈ ਰੈਸਪੀ ਨਹੀਂ ਹੈਗੀ। ਇਹ ਜਿਹੜੇ ਗਲੀ ਦੇ ਕੁੱਤੇ ਆ ਜੀ, ਉਹਨਾਂ ਵਾਸਤੇ ਆ, ਠੀਕ ਆ। ਤੇ ਵਿਚਾਰੇ ਉਹ ਕਿੱਥੇ ਜਾਣ, ਘਰ ਦੀ ਨਿਗਾਹ ਵੀ ਰੱਖਦੇ ਆ ਤੇ ਆਪਣੇ ਵਰਗਿਆਂ ਕੋਲੋਂ ਦੋ ਰੋਟੀਆਂ ਨਹੀਂ ਨਿਕਲਦੀਆਂ। ਜਿਹਦੇ ਕੋਲ ਵੀ ਜਿੰਨੀ ਸਮਰੱਥਾ ਹੈਗੀ ਆ, ਇੱਕ ਫੁਲਕਾ, ਦੋ, ਚਾਰ, ਛੇ, ਜਿੰਨੀ ਵੀ ਕੋਈ ਰੋਟੀ ਕੁੱਤਿਆਂ ਨੂੰ ਪਾ ਸਕਦਾ, ਠੰਡ ਹੈਗੀ ਆ ਤੇ ਪਾਓ ਜੀ। ਬਾਹਲਾ ਤਾਂ ਮੈਨੂੰ ਕੁਛ ਕਹਿਣਾ ਨਹੀਂ ਆਉਂਦਾ। ਤੇ ਦੇਖੋ, ਜਿੰਨੀ ਕੁ ਆਪਣੀ ਪਹੁੰਚ ਹੁੰਦੀ ਆ, ਜੇ ਮੇਰੇ ਕੋਲ ਘਿਓ ਹੁੰਦਾ ਮੈਂ ਘਿਓ ਲਾ ਦਿੰਦੀ ਹਾਂ, ਜੇ ਮਲਾਈ ਹੋਵੇ ਮਲਾਈ ਲਾ ਦਿੰਦੀ ਹਾਂ। ਅਤੇ ਉਹਨਾਂ ਦਾ ਵੀ ਜੀਅ ਕਰਦਾ ਗਰਮ ਗਰਮ ਰੋਟੀ ਖਾਣ ਨੂੰ। ਸਾਡੀ ਗਲੀ 'ਚ ਇੱਕ ਦੋ ਘਰ ਹੈਗੇ ਆ ਜਿਹੜੇ ਉਹਨਾਂ ਨੂੰ ਵਧੀਆ ਲਹਿੰਦੀਆਂ ਲਹਿੰਦੀਆਂ ਰੋਟੀਆਂ ਖਵਾਉਂਦੇ ਆ, ਉਹਨਾਂ 'ਚ ਇੱਕ ਮੈਂ ਵੀ ਹਾਂ। ਬਸ ਨਿੱਘੀਆਂ ਜਿਹੀਆਂ ਹੋ ਜਾਂਦੀਆਂ। ਠੰਡ 'ਚ ਤਾਂ ਕਈ ਵਾਰੀ ਮੈਂ ਤਵੇ ਤੋਂ ਲਹਿੰਦੀ ਲਹਿੰਦੀ ਰੋਟੀ, ਜਿਵੇਂ ਆਪਾਂ ਘਰ ਦੇ ਪ੍ਰਾਹੁਣਿਆਂ ਨੂੰ ਖਵਾਈ ਦੀ ਆ, ਮੇਰਾ ਘਰ ਵਾਲਾ ਰੋਟੀ ਫੜੀ ਜਾਂਦਾ ਹੁੰਦਾ ਅਤੇ ਬਾਹਰ ਪਾਈ ਜਾਂਦਾ, ਅਤੇ ਮੈਂ ਤਵੇ ਤੋਂ ਲਹਿੰਦੀ ਲਹਿੰਦੀ ਰੋਟੀ ਉਹਨਾਂ ਨੂੰ ਪਾਉਣੀ ਆ, ਬੜੇ ਖੁਸ਼ ਹੋ ਕੇ ਖਾਂਦੇ ਆ। ਅਤੇ ਹੁਣ ਦੇਖੋ ਠੰਡ ਵੀ ਆ, ਠੰਡ 'ਚ ਸਭ ਦਾ ਜੀਅ ਕਰਦਾ ਗਰਮ ਗਰਮ ਨਿੱਘੀਆਂ ਨਿੱਘੀਆਂ ਰੋਟੀਆਂ ਖਾਣ ਨੂੰ। ਅਤੇ ਆਜੋ ਤੁਹਾਨੂੰ ਦਿਖਾਈਏ। ਆਵਾਜ਼ ਦੇਣ ਦੀ ਦੇਰ ਹੋਊਗੀ, ਭੱਜੇ ਆਉਣਗੇ ਸਾਰੇ। Lucy, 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 ਚਲਾਕੋ ਵੀ ਆ ਗਈ, ਲੂਸੀ ਵੀ ਆ ਗਈ, ਆ ਗਏ, ਆ ਗਏ ਸਾਰੇ ਜਾਣੇ, ਆ ਗਏ, ਆ ਗਏ, ਆ ਗਏ। ਲੜਿਓ ਨਾ, ਲੜਿਓ ਨਾ, ਲੜਿਓ ਨਾ, ਲੜਿਓ ਨਾ। ਲੂਸੀ ਲੈ ਆ ਤਾਂ ਸਾਡੇ ਇੰਨੀ ਪਿਆਰੀ ਲੂਸੀ ਆ, ਹੱਥ 'ਚ ਫੜ ਫੜ ਕੇ ਬੁਰਕੀਆਂ ਲੈ, ਆਹ ਨੀ ਕਿਸੇ ਨੂੰ ਖਾਣ ਦਿੰਦੀ। ਲੈ ਪੁੱਤ ਇੱਧਰ ਆ, ਸਾਡੀ ਥੋੜੀ ਡਰਪੋਕਲ ਹੈਗੀ ਆ। ਦੇਖ ਕਿਉਂ ਇੱਧਰੋਂ ਸਵਾਦ ਨਹੀਂ ਲੱਗੀਆਂ?
ਅੱਧੇ ਤਾਂ ਡਰਦੇ ਵਿਚਾਰੇ ਭੱਜ ਹੀ ਗਏ। ਜ਼ਰੂਰ ਪਾਇਆ ਕਰੋ ਜੀ, ਨਾਲੇ ਪੁੰਨ ਨਾਲੇ ਫਲੀਆਂ। ਜੇ ਆਪਾਂ ਗੁਰਦੁਆਰੇ ਮੰਦਰ ਨਹੀਂ ਜਾ ਸਕਦੇ, ਕੋਈ ਪੁੰਨ ਦਾਨ ਨਹੀਂ ਬਾਹਲਾ ਕਰ ਸਕਦੇ, ਇਹ ਸਭ ਤੋਂ ਵੱਡਾ ਪੁੰਨ।